ਤਾਂ ਅੱਜ ਹੈ ਜੀ 22 ਸਤੰਬਰ ਤੇ ਅੱਜ ਤੋਂ GST ਦੀਆਂ ਨਵੀਆਂ ਦਰਾਂ ਲਾਗੂ ਹੋ ਚੁੱਕੀਆਂ ਨੇ। ਪਹਿਲਾਂ ਚਾਰ ਤਰ੍ਹਾਂ ਦਾ ਟੈਕਸ ਜਿਹੜਾ ਲੱਗਦਾ ਸੀਗਾ, ਜਿਹਦੇ ਵਿੱਚ 5%, 12%, 18% ਤੇ 28%, ਤੇ ਹੁਣ 5 ਤੇ 18% ਦੋ ਸਲੈਬ ਰਹਿ ਗਏ, ਦੋ ਸਲੈਬ ਖਤਮ ਹੋ ਗਏ। ਬਾਕੀ ਜਿਹੜੇ ਲਗਜ਼ਰੀ ਕਾਰਾਂ ਨੇ, ਲਗਜ਼ਰੀ ਮੋਟਰਸਾਈਕਲ ਨੇ, 350 ਸੀਸੀ ਤੋਂ ਉੱਪਰ ਨੇ ਇਹਨਾਂ ਦੀ ਪਾਵਰ ਹੈ ਜਿਹੜੀ। ਇਸ ਤੋਂ ਇਲਾਵਾ ਤੰਬਾਕੂ ਨੇ, ਨਸ਼ੀਲੇ ਪਦਾਰਥ ਨੇ, ਸੁੱਕੇ ਆ ਚਾਹੇ ਗਿੱਲੇ ਹੈ, ਇਹਨਾਂ ਤੇ 40% ਟੈਕਸ ਲੱਗੂਗਾ। ਇਹਨਾਂ ਦੇ ਰੇਟ ਵਧਣਗੇ, ਬਾਕੀਆਂ ਦੇ ਐਂ ਕਹਿ ਲਓ ਵੀ ਘਟ ਗਏ। ਤਾਂ ਹੁਣ ਅੱਜ ਨਵੀਆਂ ਦਰਾਂ ਲਾਗੂ ਹੋ ਚੁੱਕੀਆਂ ਨੇ, ਸਾਰੀਆਂ ਚੀਜ਼ਾਂ ਸਸਤੀਆਂ ਹੋ ਚੁੱਕੀਆਂ ਨੇ। ਗੱਲ ਇੱਥੇ ਇਹ ਆਉਂਦੀ ਹੈ, ਜੇ ਕੋਈ ਦੁਕਾਨਦਾਰ ਪੁਰਾਣੇ GST ਦੇ ਹਿਸਾਬ ਨਾਲ ਤੁਹਾਨੂੰ ਕੋਈ ਚੀਜ਼ ਦੇ ਰਿਹਾ ਹੈ, ਤਾਂ ਤੁਸੀਂ ਸ਼ਿਕਾਇਤ ਕਿੱਥੇ ਕਰਨੀ ਹੈ? ਕੇਂਦਰ ਸਰਕਾਰ ਨੇ ਤੇ ਸੂਬਾ ਸਰਕਾਰ ਨੇ 54 ਵਸਤੂਆਂ ਦੀਆਂ ਲਿਸਟਾਂ GST ਅਧਿਕਾਰੀਆਂ ਨੂੰ ਦੇਤੀਆਂ, ਜਿਹੜੇ ਹਰ ਸਮੇਂ ਇਹ ਨਵੇਂ GST ਦੇ ਹਿਸਾਬ ਨਾਲ ਜੋ ਰੇਟ ਬਣਦਾ ਵਸਤੂਆਂ ਦਾ, ਰੇਟ ਦੀ ਨਿਗਰਾਨੀ ਕਰਨਗੇ। ਤਾਂ ਸ਼ਿਕਾਇਤ ਕਰਨ ਵਾਲੇ ਵੱਖ-ਵੱਖ ਨੰਬਰ ਵੀ ਸਰਕਾਰਾਂ ਨੇ ਜਾਰੀ ਕੀਤੇ ਹੈ। ਤੁਹਾਨੂੰ ਨੰਬਰ ਵੀ ਦੱਸ ਦਿੰਦੇ ਆ, ਤੁਸੀਂ ਵੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤਾਂ ਸਭ ਤੋਂ ਪਹਿਲਾਂ ਜਿਹੜਾ ਨੰਬਰ ਆਉਂਦਾ ਹੈ ਕੰਜ਼ਿਊਮਰ ਹੈਲਪਲਾਈਨ ਨੰਬਰ, ਇਹ ਨੋਟ ਕਰ ਲਓ। ਇਹ ਨੰਬਰ ਹੈ 8840001915। ਇਸ ਤੇ ਤੁਸੀਂ ਜਿਹੜਾ ਮੈਸੇਜ ਵੀ ਕਰ ਸਕਦੇ ਹੋ ਜਾਂ ਫਿਰ WhatsApp ਰਾਹੀਂ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ ਲਿਖ ਕੇ ਵੀ ਆਹ ਦੁਕਾਨਦਾਰ ਆ, ਆਹ ਚੀਜ਼ ਹੈ ਜੀ, ਆਹ ਇੰਨੇ ਦੀ ਲਾਤੀ, ਪ੍ਰੂਫ ਸਮੇਤ। ਦੂਸਰਾ ਆ ਗਿਆ ਰਾਸ਼ਟਰੀ ਉਪਭੋਗਤਾ ਹੈਲਪਲਾਈਨ ਨੰਬਰ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਇਹ ਨੰਬਰ ਹੈ 1915। ਦੋ ਨੰਬਰ ਹੋ ਗਏ, ਪਹਿਲਾ ਆ ਗਿਆ ਮੈਸੇਜ ਵਾਲਾ 8840001915, ਫਿਰ ਆ ਗਿਆ ਕਾਲ ਕਰਨ ਵਾਲਾ ਕੱਲਾ 1915। ਇਸ ਤੋਂ ਬਾਅਦ ਇੱਕ ਹੋਰ ਨੰਬਰ ਜਿਹੜਾ ਦਿੱਤਾ ਗਿਆ ਹੈ, ਜਿਹਦੇ ਵਿੱਚ 18000114 000। ਦੁਬਾਰੇ ਰਿਪੀਟ ਕਰ ਦਿੰਦੇ ਆ, 18000114 000। ਇਸ ਨੰਬਰ ਤੇ ਵੀ ਤੁਸੀਂ ਆਪਣੀ ਸ਼ਿਕਾਇਤ ਹੈ ਜਿਹੜੀ ਉਹ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਇਹਨਾਂ ਦੀ ਵੈਬਸਾਈਟ ਵੀ ਜਿਹੜੀ ਜਾਰੀ ਕੀਤੀ ਗਈ ਹੈ ਚੌਥੇ ਨੰਬਰ ਤੇ, ਤਾਂ ਉਹ ਹੈ consumerhelpline.government.in। ਇਹ ਸਾਈਟ ਤੇ ਜਾ ਕੇ ਤੁਸੀਂ ਆਪਣੀ ਕੰਪਲੇਂਟ ਜਿਹੜੀ ਲਿਖ ਕੇ ਸਬਮਿਟ ਕਰ ਸਕਦੇ ਹੋ। ਤਾਂ ਅੱਜ 22 ਸਤੰਬਰ ਤੋਂ ਨਵੀਆਂ ਦਰਾਂ, ਨਵੇਂ ਸਲੈਬ ਲਾਗੂ ਹੋ ਚੁੱਕੇ ਹੈ। ਦੋ ਸਲੈਬ ਰਹਿ ਗਏ। ਅੱਗੇ ਡਿਟੇਲ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਸਸਤੀਆਂ ਹੋ ਗਈਆਂ, ਕਿਹੜੀਆਂ ਮਹਿੰਗੀਆਂ ਹੋ ਗਈਆਂ, ਪਹਿਲਾਂ ਵੀ ਵੀਡੀਓ ਪਾਈਆਂ ਨੇ, ਪਰ ਅੱਜ ਸਾਰੀਆਂ ਲਿਸਟਾਂ ਆ ਜਾਣਗੀਆਂ, ਕਿਉਂਕਿ ਨਵੀਆਂ ਦਰਾਂ ਲਾਗੂ ਹੋ ਚੁੱਕੀਆਂ ਨੇ। ਬਹੁਤ ਸਾਰੀਆਂ ਚੀਜ਼ਾਂ ਦੇ ਰੇਟ ਹੈ ਜਿਹੜੇ ਉਹ ਘਟ ਗਏ, ਲਗਭਗ ਐਂ ਕਹਿ ਲਓ 90%, ਚਾਹੇ ਉਹ ਖਾਣ ਦੀ ਚੀਜ਼ ਹੈ, ਚਾਹੇ ਪਹਿਨਣ ਦੇ ਕੋਈ ਵਸਤੂ ਹੈ, ਕੱਪੜੇ ਹੈ, ਬੂਟ ਹੈ, ਇਹ ਸਸਤੇ ਹੋ ਗਏ। 10% ਮਹਿੰਗੇ ਹੋਏ ਨੇ, ਜਿਹਦੇ ਵਿੱਚ ਲਗਜ਼ਰੀ ਕਾਰਾਂ, ਲਗਜ਼ਰੀ ਮੋਟਰਸਾਈਕਲ, ਇਸ ਤੋਂ ਇਲਾਵਾ ਜੋ ਆਪਣਾ ਲੰਚ ਬਾਕਸ ਹੁੰਦੇ ਹੈ, ਇਹ ਮਹਿੰਗੇ ਹੋ ਜਾਣਗੇ। ਜਿਹੜੇ ਤੰਬਾਕੂ ਨੇ, ਸਿਹਤ ਲਈ ਪਦਾਰਥ ਹਾਨੀਕਾਰਕ ਨੇ, ਜਿਵੇਂ ਜਰਦਾ, ਜਰਦੇ ਦੀ ਪੁੜੀ ਤੇ ਲਿਖਿਆ ਹੁੰਦਾ ਹੈ, ਸ਼ਰਾਬ ਦੀ ਬੋਤਲ ਹੈ, ਇਹ ਤੇ ਲਿਖਿਆ ਹੁੰਦਾ ਹੈ, ਇਹ ਮਹਿੰਗੇ ਹੋਣਗੇ। ਕਿਤੇ ਨਾ ਕਿਤੇ ਸਰਕਾਰ ਕਹਿੰਦੀ ਹੈ ਵੀ ਲੋਕਾਂ ਨੂੰ ਸਿਹਤਮੰਦ ਬਣਾਈਏ, ਆ ਜਿਹੜੇ ਨਸ਼ੀਲੇ ਪਦਾਰਥ ਨੇ ਇਹਨਾਂ ਨੂੰ ਮਹਿੰਗੇ ਕਰੀਏ, ਤਾਂ ਜੋ ਕੁਝ ਨਾ ਕੁਝ ਤਾਂ ਲੋਕ ਘਟਣ, ਉਦਾਂ ਤਾਂ ਨਹੀਂ ਹਟਦੇ। ਤਾਂ ਇਹੀ ਮਨਸੂਬੇ ਨਾਲ ਬਾਕੀ ਚੀਜ਼ਾਂ ਸਸਤੀਆਂ ਨੇ, ਨਸ਼ੀਲੇ ਪਦਾਰਥ ਮਹਿੰਗੇ ਨੇ ਤੇ ਹੋਣੇ ਵੀ ਚਾਹੀਦੇ ਆ। ਤੇ ਬਾਕੀ ਤੁਸੀਂ ਵਿਚਾਰ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਇਸੇ ਤਰ੍ਹਾਂ ਤੁਹਾਨੂੰ ਵੀਡੀਓ ਮਿਲਦੀ ਰਹਿਣ। ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।